ਹੰਸਰਾਜ ਹੰਸ ਜਿੱਤ ਗਿਆ, ਕੱਢ ਗਿਆ ਫਰੀਦਕੋਟ ਵਾਲੀ ਸੀਟ, ਬੜੀਆਂ ਵੋਟਾਂ ਲੈ ਗਿਆ। ਸਾਰੇ ਐਸਸੀ ਭਾਈਚਾਰੇ ਨੇ ਉਹਨੂੰ ਵੋਟਾਂ ਪਾ ਦਿੱਤੀਆਂ। ਹੰਸਰਾਜ ਹੰਸ ਨੂੰ ਜਿੱਤਣ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਨੇ ਆ। ਹੰਸਰਾਜ ਹੰਸ ਫਰੀਦਕੋਟ ਤੋਂ ਜੇਤੂ ਹੋ ਗਿਆ। ਉਹਨੂੰ ਜਿਤਾਉਣ ਵਾਲੇ ਕਿਸਾਨ ਯੂਨੀਅਨ ਦੇ ਪ੍ਰਧਾਨ, ਉਹਨਾਂ ਨੇ ਜਿਤਾਇਆ ਤੇ ਹੰਸਰਾਜ ਉਹਨਾਂ ਦਾ ਧੰਨਵਾਦ ਕਰੇ। ਇਹ ਗੱਲਾਂ ਮੈਂ ਕਿਉਂ ਕਰੀ ਜਾਂਦਾ, ਕਿਹੜੀ ਗੱਲੋਂ ਕਰੀ ਜਾਂਦਾ? ਇਹ ਗੱਲਾਂ ਮੈਂ ਤਾਂ ਕਰੀ ਜਾਂਦਾ, ਕਿਸਾਨ ਯੂਨੀਅਨ ਵਾਲੋ, ਮੈਂ ਤੁਹਾਨੂੰ ਬੇਨਤੀ ਕਰਦਾ ਤੇ ਨਾਲ ਹੀ ਇਹ ਗੱਲ ਸੁਣ ਲਓ ਕਿ ਸਾਧੂ ਖੜਾ ਬਾਜ਼ਾਰ ਮੇ ਸਭ ਕੀ ਮੰਗੇ ਖੈਰ, ਨਾ ਕਿਸੇ ਨਾਲ ਦੋਸਤੀ ਨਾ ਕਿਸੇ ਨਾਲ ਵੈਰ। ਮੇਰੀ ਕਿਸੇ ਨਾਲ ਦੋਸਤੀ ਨਹੀਂ, ਮੇਰਾ ਕਿਸੇ ਨਾਲ ਵੈਰ ਨਹੀਂ। ਨਾ ਮੈਂ ਕਦੇ ਜਾਤ ਦੇ ਸਹਾਰੇ ਚੱਲਿਆ, ਨਾ ਮੈਂ ਕਦੇ ਧਰਮ ਦੇ। ਮੈਂ ਇਨਸਾਨੀਅਤ ਦੀ ਕਦਰ ਕਰਦਾ, ਚਾਹੇ ਉਹ ਕਿਸੇ ਵੀ ਜਾਤੀ ਦਾ ਹੋਵੇ, ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ। ਜਿਹੜਾ ਵਿਅਕਤੀ ਲੋਕਾਂ ਦੀ ਗੱਲ ਕਰਦਾ, ਮੈਂ ਉਹਦਾ ਹਮੇਸ਼ਾ ਸਾਥ ਦਿੰਦਾ ਹੁੰਨਾ। ਹੁਣ ਮੈਂ ਗੱਲ ਕਰਨ ਲੱਗਿਆ ਹੰਸਰਾਜ ਹੰਸ ਦੀ, ਜਿਹੜਾ ਫਰੀਦਕੋਟ ਤੋਂ ਬੀਜੇਪੀ ਦਾ ਕੈਂਡੀਡੇਟ ਆ। ਉੱਥੋਂ ਹੋਰ ਵੀ ਕਈ ਕੈਂਡੀਡੇਟ ਖੜਾ ਦਿੱਤੇ ਆ। ਹੁਣ ਉੱਥੇ ਜਿਹੜੀਆਂ ਕਿਸਾਨ ਯੂਨੀਅਨਾਂ, ਜਿਹੜੀਆਂ ਕਿਸਾਨ ਯੂਨੀਅਨ ਯੂਨੀਅਨ ਉਹ ਜਾ ਕੇ ਉਹਦਾ ਵਿਰੋਧ ਕਰਦੀਆਂ, ਕਈ ਕਿਸਾਨ ਵਿਰੋਧ ਕਰਦੇ ਆ ਕਿ ਹੰਸਰਾਜ ਹੰਸ ਮੁਰਦਾਬਾਦ, ਪਿੱਛੋਂ ਆਵਾਜ਼ ਆਉਂਦੀ ਆ ਮੁਰਦਾਬਾਦ ਮੁਰਦਾਬਾਦ। ਹੁਣ ਜਿਹੜਾ ਆਪਣਾ ਕੀ ਨਾਂ ਲੈਂਦੇ ਆ, ਕੈਪਟਨ ਅਮਰਿੰਦਰ ਸਿੰਘ ਹੈਗਾ ਬੀਜੇਪੀ ਦੇ ਵਿੱਚ, ਇਹ ਵੀ ਆ, ਇਹਦਾ ਕੋਈ ਵਿਰੋਧ ਨਹੀਂ ਕਰੀ ਜਾਂਦਾ। ਨੰਬਰ ਇੱਕ ਤੇ ਜਿਹੜੇ ਸੁਨੀਲ ਜਾਖੜ ਹੋਰੀ ਆ, ਪੰਜਾਬ ਦੇ ਪ੍ਰਧਾਨ ਬਣਾਏ ਆ, ਇਹਨਾਂ ਦਾ ਕੋਈ ਵਿਰੋਧ ਨਹੀਂ ਕਰਦਾ, ਇਹਨਾਂ ਨੂੰ ਕੋਈ ਨਹੀਂ ਮੁਰਦਾਬਾਦ ਕਰਦਾ, ਇਹ ਵੀ ਬੀਜੇਪੀ ਦੇ ਵਿੱਚ ਆ। ਹੋਰ ਬੜੀਆਂ ਬੀਜੇਪੀ ਦੀਆਂ ਸੀਟਾਂ ਜਿੱਥੋਂ ਕੋਈ ਵੀ ਬੀਜੇਪੀ ਦਾ ਵਿਰੋਧ ਨਹੀਂ ਕਰ ਰਿਹਾ, ਕੱਲਾ ਹੰਸਰਾਜ ਦਾ ਵਿਰੋਧ ਹੋ ਰਿਹਾ। ਮੈਂ ਬੇਨਤੀ ਇਹ ਵੀ ਕਰਦਾ ਕਿ ਜਿਹੜੇ ਹੁਣ ਕਿਸਾਨ ਆ, ਮੇਰੀ ਗੱਲ ਦਾ ਗੁੱਸਾ ਨਾ ਕਰ ਲੋ ਜੇ, ਮੈਨੂੰ ਤੇ ਵੀ ਨਹੀਂ ਪਤਾ ਕਿ ਉਹ ਕਿਹੜੀ ਯੂਨੀਅਨ ਦੇ ਕਿਸਾਨ ਆ ਜਿਹੜੇ ਉਹਦਾ ਵਿਰੋਧ ਕਰਦੇ ਆ। ਜਿੱਥੋਂ ਲੋਕੀ ਦੋ ਹੀ ਸੋਚੀ ਜਾਂਦੇ ਆ, ਸਿਆਸਤਦਾਨ ਜਿਹੜੇ ਸੋਚਦੇ ਆ ਕਿ ਜਾਂ ਤਾਂ ਇਹ ਬੀਜੇਪੀ ਦੀ ਸਿਆਸਤ ਆ ਕਿ ਹੰਸਰਾਜ ਹੰਸ ਦਾ ਵਿਰੋਧ ਕਰਾਓ, ਆਪੇ ਜਿਹੜਾ ਐਸਸੀ ਭਾਈਚਾਰਾ ਉਹ ਹੰਸਰਾਜ ਦੇ ਮਗਰ ਲੱਗ ਜੂਗਾ। ਦੂਜਾ, ਕਿਤੇ ਵਾਕਈ ਇਹ ਜਿਹੜੇ ਕਿਸਾਨ ਆ ਭਾਈ ਵਿਰੋਧ ਕਰੀ ਜਾਂਦੇ ਆ, ਤੇ ਜਿਹੜੇ ਕੈਪਟਨ ਅਮਰਿੰਦਰ ਸਿੰਘ ਹੋਰੀ ਆ ਕੱਲ ਪਰਸੋਂ ਕਹਿੰਦੇ ਆਵਲਾ ਵੀ ਬੀਜੇਪੀ 'ਚ ਹੋ ਗਿਆ, ਤੇ ਜੇ ਇਹਨੇ ਹੋ ਹੀ ਜਾਣਾ ਸੀ, ਨਾਲੇ ਆਪਾਂ ਹਵਾ ਵੀ ਸੁਣਦੇ ਸੀ, ਇਹਦਾ ਕੰਮ ਵੀ ਰਿੰਕੂ ਵਾਲੇ ਜਲੰਧਰ, ਜਿਹੜਾ ਜਲੰਧਰ ਵਾਲੇ ਰਿੰਕੂ ਵਾਲਾ ਹੋਇਆ ਪਿਆ, ਕਦੇ ਚੱਲ ਕਦੇ ਚੱਲ ਕਦੇ ਚੱਲ, ਜਿਹਨੇ ਲਾਇਆ ਗੱਲੀ ਉਸੇ ਨਾਲ ਤੁਰ ਚੱਲੀ। ਹੁਣ ਇਹਦਾ ਵਿਰੋਧ ਕੌਣ ਕਰੂਗਾ? ਆਵਲਾ ਅਮੀਰ ਬੰਦਾ ਤਾਂ ਨਹੀਂ ਇਹਦਾ ਵਿਰੋਧ ਕਰਨਾ। ਜਿਹੜਾ ਉਹ ਆਪਣਾ ਸੁਨੀਲ ਜਾਖੜ, ਇਹਦਾ ਵਿਰੋਧ ਤਾਂ ਨਹੀਂ ਕਰਨਾ ਵੀ ਇਹ ਤਗੜਾ ਬੰਦਾ, ਜਾਂ ਜਿਹੜੇ ਆ ਕੈਪਟਨ ਅਮਰਿੰਦਰ ਸਿੰਘ ਆ, ਇਹ ਰਾਜਾ ਕਹਿੰਦੇ ਆ ਲੋਕ ਇਹਨਾਂ ਨੂੰ, ਕੀ ਇਹਦਾ ਵਿਰੋਧ ਤਾਂ ਨਹੀਂ ਕਰਨਾ ਕਿ ਇਹ ਰਾਜੇ ਬੰਦੇ ਆ? ਬੜੇ ਬੰਦੇ ਆ ਜਿਹੜੇ ਤਗੜੇ ਤਗੜੇ ਆ, ਉਹਨਾਂ ਦਾ ਵਿਰੋਧ ਕਿਉਂ ਨਹੀਂ ਹੋ ਰਿਹਾ? ਜਿਹੜੇ ਕਿਸਾਨ ਆ, ਜਿਹੜੇ ਜ਼ਿਮੀਂਦਾਰਾਂ ਦੇ ਪੁੱਤ ਆ, ਉਹ ਬੀਜੇਪੀ ਦੇ ਵਿੱਚ ਗਏ ਆ, ਤੁਸੀਂ ਉਹਨਾਂ ਦਾ ਵਿਰੋਧ ਕਿਉਂ ਨਹੀਂ ਕਰ ਰਹੇ? ਜਿਹੜੇ ਕਿਸਾਨ ਅੰਬਾਨੀ ਅਡਾਨੀਆਂ ਦੇ ਜਾ ਕੇ ਆ ਜਿਹੜੀਆਂ ਉਹਨਾਂ ਦੀਆਂ, ਮੈਂ ਤਾਂ ਫੈਕਟਰੀਆਂ ਹੀ ਕਹੂੰਗਾ, ਉੱਥੇ ਪੰਜਾਹ ਰੁਪਏ ਵੱਧ ਕਣਕ ਜਿਹੜੀ ਸਿੱਟੀ ਜਾ ਰਹੀ ਆ, ਉੱਥੇ ਤੁਸੀਂ ਜਾ ਕੇ ਵਿਰੋਧ ਕਿਉਂ ਨਹੀਂ ਕਰਦੇ? ਇੱਕ ਪਾਸੇ ਦਿੱਲੀ ਧਰਨੇ ਗਏ, ਆਪਾਂ ਗਏ ਆ ਕਿ ਨਹੀਂ ਗਏ? ਮੈਂ ਵੀ ਗਿਆ, ਮਜ਼ਦੂਰ ਵੀ ਗਏ ਆ, ਦੁਕਾਨਦਾਰ ਵੀ ਗਏ ਆ, ਸਾਰਾ ਪੰਜਾਬ ਉੱਥੇ ਗਿਆ ਆ, ਹਰਿਆਣਾ, ਯੂਪੀ, ਬਿਹਾਰ ਉੱਥੇ ਗਿਆ। ਦਿੱਲੀ ਬੈਠੇ ਰਹੇ ਆ ਲਗਭਗ ਪੌਣੇ ਦੋ ਸਾਲ, ਤੇ ਆਪਣੇ ਪੰਜਾਬ ਦੇ ਸੈਂਕੜੇ ਕਿਸਾਨ ਮਜ਼ਦੂਰ ਉੱਥੇ ਸ਼ਹੀਦ ਹੋ ਗਏ। ਉਹਨਾਂ ਦੀ ਸ਼ਹੀਦੀ ਦਾ ਉੱਥੇ ਕੱਲੇ ਕੱਲੇ ਮਾਵਾਂ ਦੇ ਪੁੱਤ ਦੁਨੀਆ ਛੱਡ ਕੇ ਜਾਂਦੇ ਰਹੇ। ਅੱਜ ਵੀ ਲੜਾਈ ਉਹਨਾਂ ਨਾਲ ਆ। ਸ਼ੁਭ ਕਰਨ ਵਰਗੇ ਕੱਲੇ ਕੱਲੇ ਪੁੱਤ, ਜਿਹੜਾ ਕਹਿ ਲੋ ਮਾਂ-ਬਾਪ ਦਾ, ਭੈਣਾਂ ਦਾ ਭਰਾ ਸ਼ਹੀਦ ਹੋਇਆ, ਉਹਨਾਂ ਨੂੰ ਭੁੱਲ ਕੇ ਅੱਜ ਜਿਹੜੀਆਂ ਕਣਕਾਂ ਉਹ ਦੂਜੇ ਪਾਸੇ ਉਹਨਾਂ ਦੇ ਅੰਬਾਨੀ ਅਡਾਨੀਆਂ ਦੇ ਕਹਿੰਦੇ ਕੰਪਨੀਆਂ 'ਚ ਲੈ ਕੇ ਚੱਲੇ ਆ ਪੰਜਾਹ ਸੱਠ ਰੁਪਈਆ ਪਿੱਛੇ। ਉੱਥੇ ਆਪਣੇ ਕਿਸਾਨ ਭਾਈਚਾਰਾ ਕਿੱਥੇ ਗਿਆ? ਉੱਥੇ ਮੁਰਦਾਬਾਦ ਕਿੱਥੇ ਗਈ? ਇਹ ਹੁਣ ਮੈਂ ਗੱਲਾਂ ਤਾਂ ਨਹੀਂ ਕਰ ਰਿਹਾ ਕਿ ਹੰਸਰਾਜ ਹੰਸ ਕਿਤੇ ਐਸਸੀ ਭਾਈਚਾਰੇ ਦਾ ਤੇ ਮੈਂ ਵੀ ਐਸਸੀ ਭਾਈਚਾਰੇ ਦਾ, ਮੈਂ ਤਾਂ ਕਹਿ ਰਿਹਾ। ਨਹੀਂ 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 ਨਹੀਂ, ਕਹਿੰਦਾ ਲੱਖਾਂ ਇੱਥੇ ਆਏ ਸਿਕੰਦਰ ਵੇ ਸਿਕੰਦਰਾ ਤੂੰ ਵੀ ਰੁੜ ਜਾਣਾ। ਜਿਹੜਾ ਕਹਿ ਲੋ ਹੰਸਰਾਜ ਹੰਸਾ ਐਸਸੀ ਭਾਈਚਾਰੇ ਦਾ ਜ਼ਰੂਰ ਆ, ਇਹਨੇ ਫਿਲਮਾਂ ਜਿਹੜਾ ਕਹਿ ਲੋ ਗਾਇਕੀ ਦਾ ਪੈਸਾ ਇਕੱਠਾ ਕੀਤਾ, ਅੱਜ ਮੁੰਡੇ ਗਾਇਕ ਆ, ਅੱਜ ਆਪ ਐਮਪੀ ਆ, ਇਹਨੇ ਐਸਸੀ ਭਾਈਚਾਰੇ ਦਾ ਸਵਾਰਿਆ ਕੁਛ ਨਹੀਂਗਾ, ਔਰ ਨਾ ਹੀ ਮੈਂ ਕੋਈ ਉਹਦਾ ਪੱਖ ਲੈ ਰਿਹਾ। ਮੈਂ ਤਾਂ ਇੰਨੀ ਗੱਲ ਕਹਿ ਰਿਹਾ ਕਿ ਜੇ ਵਿਰੋਧ ਕਰਨਾ ਤਾਂ ਫਿਰ ਸਾਰੀਆਂ ਸੀਟਾਂ ਤੇ ਕਰੋ, ਨਾ ਕਿ ਇਕੱਲਾ ਇੱਥੇ ਹੀ ਕਰੋ ਕਿ ਹੰਸਰਾਜ ਹੰਸ ਅੱਗੋਂ ਹੱਸ ਕੇ ਵਿਖਾ ਦਿੰਦਾ। ਇਹ ਭਲਿਓ ਮਾਨਸੋ ਯਾਦ ਰੱਖ ਲਓ ਕਿ ਇਹ ਭਾਈਚਾਰਾ ਪਾੜਨ ਵਾਲੀ ਗੱਲ ਹੋ ਰਹੀ ਆ। ਜੇ ਤਾਂ ਤੁਸੀਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਦਾ ਵੀ ਵਿਰੋਧ ਕਰੋ ਤਾਂ ਆਪਾਂ ਤੁਹਾਡੇ ਨਾਲ ਆ। ਜਦੋਂ ਤੁਸੀਂ ਉਹਨਾਂ ਦਾ ਵਿਰੋਧ ਕਰੋਗੇ ਸਾਰਿਆਂ ਨੂੰ ਹੋ ਜੂ ਭਾਈ ਇਹ ਤੇਰਾਂ ਸੀਟਾਂ ਤੇ ਵਿਰੋਧ ਕਰੀ ਜਾਂਦੇ ਉਹਨਾਂ ਦਾ, ਤੇ ਇਹਨਾਂ ਦਾ ਹੰਸਰਾਜ ਹੰਸ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਉਹਨਾਂ ਕੋਲ, ਉਹਨਾਂ ਨੇ ਤਾਂ ਅਗਲੇ।